ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਦੇ ਨਾਲ ਜ਼ਰੂਰਤ ਨਾਲੋਂ ਜ਼ਿਆਦਾ ਸਖਤ ਆ। ਇਹ ਹੀ ਸਖਤੀ ਆ ਜਿਹੜੀ ਬੱਚਿਆਂ ਨੂੰ ਘਰਾਂ ਚੋਂ ਭੱਜਣ ਨੂੰ ਮਜਬੂਰ ਕਰ ਦਿੰਦੀ ਆ। ਸੱਚੀ ਕੌੜੀ ਆ ਗੱਲ। ਪਰ ਆਪਾਂ ਇਸ ਗੁਣਤਨ ਨੂੰ ਨਾ ਛੱਲੀਏ ਇਸ ਲਈ ਆਪਾਂ ਨੂੰ ਪਹਿਲਾਂ ਹੀ ਸਮਝ ਲੈਣਾ ਚਾਹੀਦਾ ਆ। ਇੰਨੀ ਕਿ ਸ਼ਕਤੀ ਕਰਦੇ ਆ ਕਿ ਜਦੋਂ ਇੱਕ ਬੇਟੀ ਗੱਲ ਕਰਨਾ ਚਾਹੁੰਦੀ ਆ ਉਹ ਸੋਚਦੀ ਨਹੀਂ ਇਹਨਾਂ ਨੇ ਮੈਨੂੰ ਵੱਡ ਦੇਣਾ ਇਹਨਾਂ ਨੇ ਮੇਰਾ ਸਿਰ ਕਲਮ ਕਰ ਦੇਣਾ ਇਹਨਾਂ ਨੇ ਮੈਨੂੰ ਸੁੱਤੀ ਪਈ ਨੂੰ ਮਾਰ ਦੇਣਾ ਪਰ ਉਹ ਜੋ ਕਹਿਣਾ ਚਾਹੁੰਦੀ ਆ ਜੋ ਉਹਦੇ ਤੇ ਬੀਤ ਰਿਹਾ ਆ ਜਾਂ ਉਹ ਦੱਸਣਾ ਚਾਹੁੰਦੀ ਆ ਜਾਂ ਤੁਹਾਡੀ ਸਲਾਹ ਲੈਣਾ ਚਾਹੁੰਦੀ ਆ ਉਹ ਦੱਸ ਹੀ ਨਹੀਂ ਪਾਉਂਦੀ ਤੈਨੂੰ ਨਹੀਂ ਛੱਡਣਾ ਆਪਣੇ ਬੱਚਿਆਂ ਦੇ ਚਾਹੇ ਉਹ ਬੇਟੀਆਂ ਆ ਚਾਹੇ ਬੇਟੇ ਆ ਉਹਨਾਂ ਨਾਲ ਥੋੜੀ ਫਰੈਂਡਸ਼ਿਪ ਵੀ ਰੱਖੋ ਇੰਨਾ ਕਿ ਤੇ ਉਹਨਾਂ ਦੇ ਦਿਲ ਦੇ ਅੰਦਰ ਤੁਹਾਡੇ ਲਈ ਹੋਵੇ ਕਿ ਉਹ ਕੰਫਰਟੇਬਲ ਹੋਣ ਕਿ ਅਗਰ ਮੇਰੀ ਲਾਈਫ ਦੇ ਵਿੱਚ ਕੁਝ ਮੈਂ ਨਵਾਂ ਕਰਨਾ ਪਹਿਲਾਂ ਮੈਂ ਜਾ ਕੇ ਆਪਣੇ ਪਾਪਾ ਤੋਂ ਪੁੱਛਣਾ ਆ ਡੈਡੀ ਆਪਣੇ ਤੋਂ ਬਾਪੂ ਆਪਣੇ ਤੋਂ ਪੁੱਛਣਾ ਆ ਮੈਂ ਜਾ ਕੇ ਆਪਣੇ ਮੰਮੀ ਨਾਲ ਪਹਿਲਾਂ ਗੱਲ ਕਰਨੀ ਆ ਪੱਕਾ ਉਹ ਮੈਨੂੰ ਸਹੀ ਗਾਈਡ ਕਰੂਗੇ ਉਹ ਮੈਨੂੰ ਸਮਝਦੇ ਆ ਉਹ ਜ਼ਰੂਰ ਮੈਨੂੰ ਸਿੱਧੇ ਰਾਹੇ ਪਾਉਣਗੇ ਪਰ ਨਿਆਣੇ ਡਰਦੇ ਗੱਲ ਕਰਦੇ ਹੀ ਨਹੀਂ ਕਿਉਂਕਿ ਅਸੀਂ ਉਹਨਾਂ ਨੂੰ ਬਚਪਨ ਤੋਂ ਇੰਨਾ ਕ ਜਿਆਦਾ ਡਰਾਇਆ ਜੇ ਮੈਂ ਤੇਰੀ ਕੋਈ ਗੱਲ ਸੁਣ ਲਈ ਮੈਂ ਤੇਰੀ ਚਮੜੀ ਢੇਡ ਦੇਣੀ ਮੈਂ ਤੈਨੂੰ ਛੱਡਣਾ ਨਹੀਂ ਘਰ ਨਾ ਬੜੀ ਇਦਾਂ ਉਦਾਂ ਉਦਾਂ ਉਹਨੂੰ ਲੱਗਦਾ ਇਹਨਾਂ ਨੇ ਮੈਨੂੰ ਗਲਤੀ ਸਮਝਣਾ ਹੈ ਹਾਂ ਬੱਚੇ ਗਲਤੀਆਂ ਕਰਦੇ ਆ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਆ ਪਰ ਗਲਤੀ ਕੌਣ ਕਰਦਾ ਹੈ ਜਿਹੜਾ ਨਾ ਸਮਝਿਆ ਉਹਨੂੰ ਸਮਝ ਨਹੀਂ ਆ ਪਰ ਜੇ ਅਸੀਂ ਬੱਚਿਆਂ ਨੂੰ ਆਪਣੇ ਨਾਲ ਲੈ ਕੇ ਸਮੇਂ-ਸਮੇਂ ਤੇ ਬੈਠਦੇ ਰਵਾਂਗੇ ਉਹ ਗੱਲਾਂ ਜੋ ਅਸੀਂ ਦੁਨੀਆ ਵਿੱਚੋਂ ਸੁਣਦੇ ਆ ਔਰ ਦਿਲ ਕਾ ਬਰਦ ਕਿ ਉਹ ਗੱਲਾਂ ਸਾਡੇ ਬੱਚਿਆਂ ਦੇ ਨਾਂ ਬੀਤਣ ਅਗਰ ਅਸੀਂ ਉਹਨਾਂ ਗੱਲਾਂ ਤੋਂ ਆਪਣੇ ਬੱਚਿਆਂ ਨੂੰ ਚਾਹੇ ਉਹ ਬੇਟੀਆਂ ਚਾਹੇ ਬੇਟੇ ਉਹਨਾਂ ਨੂੰ ਜਾਣੂ ਕਰਵਾਉਂਦੇ ਰਵਾਂਗੇ ਤੁਸੀਂ ਦੇਖਿਓ ਬੱਚਿਆਂ ਨੇ ਉਹ ਗਲਤੀਆਂ ਕਰਨੀਆਂ ਹੀ ਨਹੀਂ ਕਿਉਂਕਿ ਤੁਸੀਂ ਉਹਨਾਂ ਨੂੰ ਪਹਿਲਾਂ ਹੀ ਉਹ ਚੀਜ਼ਾਂ ਸਮਝਾ ਦਿੱਤੀਆਂ ਅਸੀਂ ਹਮੇਸ਼ਾ ਉਹਨਾਂ ਦੇ ਉੱਤੇ ਰੂਲਰ ਬਣ ਕੇ ਰਹਿਨੇ ਆਂ ਕਿ ਜਿੱਦਾਂ ਅਸੀਂ ਕਹੀਏ ਉਹਨਾਂ ਨੇ ਐਨ ਉਦਾਂ ਹੀ ਕਰਨਾ ਹੈ ਅਸੀਂ ਆਪਣੇ ਬੱਚਿਆਂ ਦੀ ਮਰਜ਼ੀ ਨਹੀਂ ਪੁੱਛਦੇ ਦੇਖੋ ਮੈਂ ਤਾਂ ਕਿ ਨਹੀਂ ਪਰਮੇਸ਼ਵਰ ਨੇ ਸਾਨੂੰ ਬੱਚੇ ਦਿੱਤੇ ਆ ਗੁਲਾਮ ਨਹੀਂ ਜੇ ਅਸੀਂ ਉਹਨਾਂ ਦੀ ਪਰਵਰਿਸ਼ ਸਹੀ ਕਰਾਂਗੇ ਸਾਡੇ ਬੱਚੇ ਜ਼ਰੂਰ ਪਰਮੇਸ਼ਵਰ ਦੇ ਵਿੱਚ ਹੋ ਕੇ ਸਾਡੇ ਨਾਲ ਸਹੀ ਚੱਲਣਗੇ